ਪਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਸਾਡੇ ਗੁਰੂਆਂ ਨੇ ਦੱਸਿਆ ਤਾਂ ਮੂਹਰੋਂ ਜਵਾਬ ਆਇਆ ਫਿਰ ਬੰਦੇ ਦਾ ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਐ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ ਪਰ ਰੁੱਖਾਂ ਨਾਲ ਸ਼ਾਮਾਂ ਮਿਟਦੀਆਂ ਇਹ ਸਮਾਂ ਸਭ ਨੂੰ ਢਾ ਲੈਂਦਾ ਕਿੰਨੇ ਧਨੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ ਜੇ ਗੁਰਨਾਨਕਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ ਫਿਰ ਉਦਾਸੀਆਂ ਕਰਕੇ ਕਿਰਤ ਕਰੋ ਵੰਡ ਛਕੋ ਤੇ ਨਾਮ ਜਪੋ ਦਾ ਹੋਕਾ ਕੌਣ ਦਿੰਦਾ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਲੋਕਾਂ ਦੇ ਹੱਕ ਚ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ ਆਪਦਾ ਹੀ ਸਵਾਦ ਹੁੰਦਾ ਹੈ ਮੇਰੇ ਕੋਲੇ ਦੋ ਤਿੰਨ ਵੀਡੀਓ ਸਵੇਰੇ ਆ ਆਗੀਆਂ ਅੱਜ ਗਰੀਬਾਂ ਦੀਆਂ ਕੋਈ ਆਇਆ ਮੇਰੇ ਕੋਲੇ ਇੱਥੇ ਪੇਜੀ ਕਿਸੇ ਨੇ ਕੋਈ ਆਇਆ ਪਟਿਆਲੇ ਕੋਲੇ ਝੰਡੇ ਲੈਣ ਆਇਆ ਬਜ਼ੁਰਗ ਮੈਨੂੰ ਪਾਰਟੀ ਦੇ ਝੰਡੇ ਦੇ ਦਿਓ ਜੀ ਸਾਈਕਲ ਤੇ ਆਇਆ ਤੇ ਝੰਡੇ ਲੈਣ ਆਇਆ ਤਾਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਆ ਪੀ ਝੰਡੇ ਲੈਣ ਆ ਗਿਆ ਤਾਂ ਉਹਨੇ ਕੀ ਕਿਹਾ ਆ ਬਜ਼ੁਰਗ ਹੈ ਮੈਂ ਬਹੁਤ ਹੀ ਬਹੁਤ ਸ਼ੁਕਰ ਕਰਦਾ ਆ ਮੈਂ ਕੰਮ ਕੀ ਕਰਦਾ ਮੈਂ ਮਜ਼ਦੂਰ ਆ ਜੀ ਇਹ ਕਹਿੰਦਾ ਮੈਂ ਮਜ਼ਦੂਰ ਆ ਦਿਹਾੜੀ ਕਦੇ 300 ਦੀ ਮਿਲ ਜਾਂਦੀ ਹੈ ਕਦੇ 400 ਦੀ ਮਿਲ ਜਾਂਦੀ ਹੈ ਕਹਿੰਦਾ ਫਿਰ ਝੰਡਾ ਆਮਾ ਦੀ ਪਾਰਟੀ ਦਾ ਕਿਉਂ ਲੈਣਾ ਆ ਕਹਿੰਦਾ ਸਾਡੇ ਤੱਬਰ ਚ 6 ਜਵਾਕਾਂ ਨੂੰ ਨੌਕਰੀ ਮਿਲ ਗਈ 6 ਜਵਾਕਾਂ ਨੂੰ ਕਹਿੰਦਾ ਮੇਰਾ ਆਪਣਾ ਮੁੰਡਾ ਕਲਰਕ ਲੱਗ ਗਿਆ ਦੋ ਟੀਚਰ ਲੱਗੀਆਂ ਕੁੜੀਆਂ ਮੇਰਾ ਦੋਤਾ ਪਟਵਾਰੀ ਬਣ ਗਿਆ ਕਹਿੰਦਾ ਹੁਣ ਹੁਣ ਮੈਂ ਇਹਨੂੰ ਕੋਈ ਇਹ ਨਾ ਕਹੋ ਵੀ ਇੱਧਰ ਪਾ ਦੇ ਜਾਂ ਉੱਧਰ ਪਾ ਦੇ ਮੈਂ ਤਾਂ ਸਾਰੇ ਰਿਸ਼ਤੇਦਾਰਨ ਲੈ ਕੇ ਭਗਵੰਤ ਮਾਨ ਹੋਰਾਂ ਨੂੰ ਬੋਰਡ ਪਾਊਂਗਾ ਕਿਉਂਕਿ ਕਹਿੰਦਾ ਇਸੇ ਇਸੇ ਨੌਕਰੀ ਦਾ ਮੇਰੇ ਮੁੰਡੇ ਤੋਂ ਸੁਖਵੀਰ ਬਾਦਲ ਹੋਰੀ 6 ਲੱਖ ਰੁਪਏ ਮੰਗਦੇ ਸੀ ਇਹਦੇ ਵਿੱਚ ਕਿਹਾ ਹੋਇਆ ਹੈ ਤੁਸੀਂ ਮੇਰੇ ਫੋਨ ਤੇ ਜਾ ਕੇ ਡਾਊਨਲੋਡ ਕਰਕੇ ਦਿਖਾ ਦਿਓ ਇਹ ਚ ਕਿਹਾ ਹੋਇਆ ਬੰਦੇ ਨੇ ਕਿ ਉਸੇ ਨੌਕਰੀ ਦਾ 6 ਲੱਖ ਮੰਗਦੇ ਸੀ ਉਹੀ ਨੌਕਰੀ ਹੁਣ ਬਿਨਾਂ ਪੈਸੇ ਤੋਂ ਮਿਲ ਗਈ ਆ ਫਰਕ ਹੈ ਜੀ ਸੋ ਵੀਰੋ ਮੇਰਾ ਪਹਿਲੇ ਦਿਨੋਂ ਇਹ ਸੋਚਣਾ ਕੋਈ ਹਰਾ ਕਾਰਡ ਕੋਈ ਪੀਲਾ ਕਾਰਡ ਕੋਈ ਨੀਲਾ ਕਾਰਡ ਤੁਹਾਡੀ ਗਰੀਬੀ ਦੂਰ ਨਹੀਂ ਕਰ ਸਕਦਾ ਗਰੀਬੀ ਦੂਰ ਤੁਹਾਡੀ ਹੋਊਗੀ ਮੈਂ ਕਰੂੰਗਾ ਪਰ ਗਰੀਬੀ ਦੂਰ ਤੁਹਾਡੇ ਜਵਾਨ ਕਰ ਸਕਦੇ ਨੇ ਜੇ ਉਹਨਾਂ ਨੂੰ ਕੁਆਲਟੀ ਐਜੂਕੇਸ਼ਨ ਦੇ ਕੇ ਉਹਨਾਂ ਨੂੰ ਅਫਸਰ ਬਣਾ ਦਈਏ ਉਹ ਗਰੀਬੀਆਂ ਦੂਰ ਕਰਨਗੇ ਤੁਹਾਡੇ ਜਵਾਨਾਂ ਨੂੰ ਪੜ੍ਹਾਵਾਂਗੇ ਉਹਨਾਂ ਨੂੰ ਅਫਸਰ ਲਾਵਾਂਗੇ ਉਹ ਗਰੀਬੀਆਂ ਦੂਰ ਕਰਨਗੇ ਵੀਰੋ ਇੱਕ ਘਾ ਇੱਕ ਪਰਿਵਾਰ ਚ ਸਰਕਾਰੀ ਨੌਕਰੀ ਮਿਲ ਜੇ ਇੱਕ ਆਲੇ ਦੁਆਲੇ ਦੇ ਰਿਸ਼ਤੇਦਾਰਾਂ ਦਾ ਵੀ ਜੀਵਨ ਪੱਧਰ ਸੁਧਰ ਜਾਂਦਾ ਹੈ ਗਵਾਂਡੀ ਵੀ ਪੁੱਛਣ ਆ ਜਾਂਦੇ ਨੇ ਕਿ ਕਿਹੜੀ ਕਿਤਾਬ ਪੜ੍ਹੀ ਸੀ ਕਿਹੜਾ ਟੈਸਟ ਹੁੰਦਾ ਹੈ ਇਹ ਇਹ ਪੇਪਰ ਕਿਹੜਾ ਹੁੰਦਾ ਹੈ ਜ਼ਰੂਰ ਦੱਸਿਓ ਜਿਨ੍ਹਾਂ ਜਿਨ੍ਹਾਂ ਦੇ ਜਵਾਕਾਂ ਨੂੰ ਨੌਕਰੀਆਂ ਮਿਲ ਗਈਆਂ ਕਿਰਪਾ ਕਰਕੇ ਜੇ ਕੋਈ ਤੁਹਾਨੂੰ ਪੁੱਛਣ ਆਵੇ ਜ਼ਰੂਰ ਦੱਸਿਓ ਕਿ ਆ ਹਾਂ ਹਾਂ ਇਹ ਪੜ੍ਹ ਲਾ ਇੰਨੇ ਨੰਬਰ ਆ ਗਏ ਤਾਂ ਇੰਨੀ ਨੌਕਰੀ ਮਿਲ ਜੂਗੀ ਜ਼ਰੂਰ ਦੱਸਿਓ ਆਪਾਂ ਸਾਰਿਆਂ ਨੂੰ ਕਾਮਯਾਬ ਕਰਨਾ ਹੈ ਆਪਾਂ ਕੋਈ ਘਰ ਛੱਡਣਾ ਨਹੀਂ ਜਿਹਦੇ ਘਰ ਦੇ ਵਿੱਚ ਕੋਈ ਅੱਜ ਰਾਤ ਦੇ ਚੁੱਲ੍ਹੇ ਦੀ ਕੋਈ ਚਿੰਤਾ ਹੋਵੇ ਕਿ ਚੁੱਲ੍ਹਾ ਜਲੂਗਾ ਜਾਂ ਨਹੀਂ ਇਹ ਮੇਰੀ ਸੋਚ ਹੈ ਦਿਨ ਰਾਤ ਇਸੇ ਤੇ ਕੰਮ ਕਰ ਰਹੇ ਹਾਂ ਬਾ ਹੁਣ ਤੁਸੀਂ 1 ਜੂਨ ਨੂੰ ਜ਼ਿੰਮੇਵਾਰੀ ਨਿਭਾ ਦਿਓ ਉਸ ਤੋਂ ਬਾਅਦ ਜ਼ਿੰਮੇਵਾਰੀ ਨਿਭਾਉਣ ਦਾ ਜਿਹੜਾ ਫਰਜ਼ ਹੈ ਉਹ ਮੇਰਾ ਇੱਕ ਤਾਂ ਵਿਰੋਧੀਆਂ ਦੇ ਮੂੰਹ ਬੰਦ ਹੋਣਗੇ ਤੜਕੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਮੈਂ ਕੀ ਮਾੜਾ ਕਰਤਾ ਪੰਜਾਬ ਦਾ ਯਾਰ ਸਭਾ 2 ਸਾਲ ਹੋ ਗਏ 1 ਰੁਪਈਏ ਦੀ ਮੇਰੇ ਤੇ ਕੋਈ ਇਲਜ਼ਾਮ ਲਾ ਕੇ ਦਿਖਾ ਦੋ 1 ਰੁਪਈਆ 1 ਰੁਪਈਆ ਸਮਝ ਲੋ ਰੁਪਈਆ ਨਹੀਂ ਹੈਗਾ ਸਲਫਾਸ ਦੀ ਗੋਲੀ ਆ ਉਹ 1 ਰੁਪਈਏ ਦਾ ਤੜਕੀ ਗਾਲਾਂ ਕੱਢਣ ਲੱਗ ਜਾਂਦੇ ਆ ਆ ਥੋੜੇ ਵਾਲਾ ਤਾਂ ਜ਼ਿਆਦਾ ਕੱਢਦਾ ਉਹ ਤੁਹਾਡਾ ਐਮਐਲ ਕਿੱਥੇ ਆ ਤੁਹਾਡਾ ਐਮਐਲ ਕਿੱਥੇ ਆ ਜੀ ਉਹ ਉਧਰ ਕਿਧਰ ਫਿਰਦਾ ਹੋ ਹੁਣ ਮੈਂ ਇਹ ਨਹੀਂ ਕਹਿੰਦਾ ਤੁਸੀਂ ਬਿਲਕੁਲ ਫਿਕਰ ਨਾ ਕਰਿਓ ਕਿ ਸਾਡਾ ਐਮਐਲਏ ਸਾਨੂੰ ਧੋਖਾ ਦੇ ਜੂ ਸਾਨੂੰ ਛੱਡ ਜੂ ਛੱਡੂ ਤਾਂ ਤਾਂ ਜੇ ਉਥੋਂ ਜਿੱਤੂ ਤੁਹਾਡੇ ਕੋਲ ਹੀ ਰਹੂਗਾ ਇਸ ਗੱਲ ਦੀ ਗਾਰੰਟੀ ਲੈਣਾ ਤੁਹਾਡੇ ਕੋਲ ਹੀ ਰਹੂਗਾ ਇੱਥੇ ਹੋਊਗਾ ਮੁੜ ਕੇ ਆਊਗਾ ਪਹਿਲਾਂ ਬਠਿੰਡੇ ਤੋਂ ਮੁੜ ਕੇ ਆਇਆ ਸੀ ਹੁਣ ਸੰਗਰੂਰੋਂ ਮੁੜਿਆ ਆਊਗਾ ਇਹਨੂੰ ਇਧਰ ਉਧਰ ਮੂੰਹ ਮਾਰਨ ਦੀ ਆਦਤ ਤਾਂ ਫਰਾ ਆ ਜਾਂਦਾ ਕਰਿਆ ਵੀਰੋ ਇੱਕ ਮੈਂ ਗੱਲ ਦੱਸਦਾ ਜਿਹੜੀ ਵੀ ਪਾਰਟੀ ਜਾਂਦਾ ਨਾ ਤੁਹਾਡਾ ਐਮ.ਐਲ.ਏ ਖੈਰਾ ਇੱਕ ਬਿਆਨ ਨਾਲ ਪਾਰਟੀ ਦੀ ਪੱਟੀ ਮੇਸ ਕਰ ਦਿੰਦਾ ਪਹਿਲਾਂ ਸਾਡੇ ਚ ਵੀ ਰਿਹਾ ਬੜੀ ਮੁਸ਼ਕਲ ਚੱਲਿਆ ਬਈ ਆਪ ਹੀ ਨਿਕਲ ਗਿਆ ਚਲੋ ਪ੍ਰਮਾਤਮਾ ਨੇ ਇਸ ਪਾਰਟੀ ਤੇ ਮਿਹਰ ਕਰਨੀ ਸੀ ਆਪ ਹੀ ਸਫਾਈ ਹੋ ਗਈ ਹੁਣ ਉਹਨਾਂ ਦਾ ਬਿਆਨ ਦੇ ਹੀ ਬੈਠਾ ਹੈ ਯੂਪੀ ਬਿਹਾਰ ਵਾਲਿਆਂ ਦਾ ਉਹ ਕਾਂਗਰਸ ਵਾਲੇ ਰੋਂਦੇ ਫਿਰਦੇ ਨੇ ਓਏ ਆ ਕੀ ਕਹਤਾ ਓਏ ਇੱਕ ਮੈਂ ਉਸ ਦੀ ਇਮਾਨਦਾਰੀ ਦਾ ਸਬੂਤ ਦੇਣਾ ਚਾਹਣਾ 15 3 2018 ਨੂੰ ਸੁਖਪਾਲ ਸਿੰਘ ਖੈਰਾ ਨੇ ਇੱਕ ਚਿੱਠੀ ਲਿਖੀ ਬਿਜਲੀ ਬੋਰਡ ਨੂੰ ਕਿ ਜੀ ਮੇਰੇ ਕੋਲੇ 10 ਮੋਟਰਾਂ ਨੇ ਰਾਮਗੜ੍ਹ ਚ ਕੋਈ 10 ਹਾਰਸ ਪਾਵਰ ਦੀ ਐ ਕੋਈ 7.5 ਦੀ ਐ ਮੈਂ ਇਹਦਾ ਸਬਸਿਡੀ ਛੱਡਣੀ ਚਾਹਨਾ ਜੀ ਮੈਨੂੰ ਬਿੱਲ ਭੇਜ ਦਿਆ ਕਰੋ ਮੋਟਰਾਂ ਦਾ ਮੈਂ ਬਿੱਲ ਭਰਿਆ ਕਰੂੰ ਮੈਂ ਸਬਸਿਡੀ ਛੱਡਣੀ ਚਾਹਨਾ ਬੱਲੇ ਬੱਲੇ ਕਰਾ ਲਈ ਆਹਾ ਹਾ ਵਿਆਹ ਹੁੰਦਾ ਬਈ ਆਹਾ ਇਹ ਆ ਕੰਮ ਬਹੁਤ ਵਧੀਆ ਬਈ ਸਬਸਿਡੀ ਛੱਡਤੀ ਵੀਰੋ ਮੈਂ ਬਿਜਲੀ ਬੋਰਡ ਤੋਂ ਕਾਗਜ਼ ਕਢਾਏ ਉਹ ਕਹਿੰਦੇ ਕੱਲੀ ਚਿੱਠੀ ਲਿਖੀ ਸੀ ਉਹ ਤੋਂ ਬਾਅਦ ਫਾਰਮ ਫੋਰਮ ਨਹੀਂ ਭਰਿਆ ਛੱਡਣ ਵਾਲਾ ਮੈਂ ਕਿਹਾ ਕਿੰਨੇ ਪੈਸਿਆਂ ਦੀ ਸਬਸਿਡੀ ਹੈ 10 ਟਿਊਬਲ ਨੇ ਰਾਮਗੜ੍ਹ ਚ 75 ਹਾਰਸ ਪਾਵਰ ਟੋਟਲ ਬਣਦੀ ਹੈ ਦਸਾਂ ਦੀ 4,36,500 ਰੁਪਇਆ ਇੱਕ ਸਾਲ ਦਾ ਇਹਨੇ ਛੱਡਣਾ ਸੀ ਪਰ ਵੀਰੋ ਮੁਰਗੀ ਜਿੰਨੀ ਮੋਟੀ ਹੁੰਦੀ ਜਾਂਦੀ ਹੈ ਅੰਡਾ ਉਨੀ ਛੋਟਾ ਹੁੰਦਾ ਜਾਂਦਾ ਹੈ ਛੱਡਿਆ ਨਹੀਂ ਵੀਰੋ ਆ ਤਾਂ ਇਹਨਾਂ ਦੇ ਕਿਰਦਾਰ ਨੇ ਲੈ ਦੱਸਦੇ ਵੀ ਕਦੋਂ ਛੱਡਿਆ ਸੀ ਫਾਰਮ ਪਰਿਆ ਸੀ 10 ਮੋਟਰਾਂ ਨੇ ਮੇਰੇ ਕੋਲੇ ਕਨੈਕਸ਼ਨਾਂ ਦੇ ਨੰਬਰ ਵੀ ਪਏ ਨੇ ਮੇਰੇ ਕੋਲ ਕਨੈਕਸ਼ਨਾਂ ਦੇ ਵੀ ਨੰਬਰ ਪਏ ਨੇ ਮੈਂ ਦੱਸ ਦਿੰਨਾ ਕਿਤੇ ਕੋਈ ਕਿਸੇ ਬਹਿਮ ਚ ਨਾ ਰਹਿ ਜੇ ਮੈਂ ਜਦੋਂ ਗੱਲ ਕਰਦਾ ਫਿਰ ਮੈਂ ਪੱਕੀ ਕਰਦਾ ਆ ਚਿੱਠੀ ਲਿਖੀ ਹੋਈ ਐ ਹੱਥ ਨਾਲ ਨੀਲੀ ਸਿਆਹੀ ਨਾਲ 15/3/2018 ਨੂੰ ਇਹ ਪੀਐਸਪੀਸੀਐਲ ਨੂੰ ਲਿਖੀ ਐ ਆ ਮੋਟਰਾਂ ਨੇ ਜੀ 10 ਹਾਰਸ ਪਾਵਰ 5 5 7.5 7.5 7.5 7.5 7.5 7.5 10 ਵੀਰੋ ਸਾਰੀਆਂ ਰਾਮਗੜ੍ਹ ਦਾ ਐਡਰੈਸ ਐ ਜਿਹਦੇ ਚੋਂ 1 2 3 4 ਚਾਰ ਸੁਖਜਿੰਦਰ ਸਿੰਘ ਦੇ ਨਾਮ ਤੇ ਨੇ ਇੱਕ ਗੁਰਚਰਨ ਸਿੰਘ ਦੋ ਗੁਰਚਰਨ ਸਿੰਘ ਦੇ ਨਾਮ ਤੇ ਨੇ ਇਹ ਫਾਦਰ ਹੈ ਸੁਖਪਾਲ ਖੇੜਾ ਦੇ ਨਾਮ ਤੇ 1 2 3 4 ਚਾਰ ਸੁਖਪਾਲ ਖੇੜਾ ਦੋ ਸੁਖਜਿੰਦਰ ਇੱਕ ਮਿੰਦਰਕੌਰ ਹੈ ਮੈਨੂੰ ਪਤਾ ਕੌਣ ਹੈ ਸੁਖਜਿੰਦਰ ਸਿੰਘ ਫੇਰ ਸੁਖਜਿੰਦਰ ਸਿੰਘ ਫੇਰ ਤੇ ਮਿੰਦਰਕੌਰ ਆ ਵੀਰੇ ਬਿਜਲੀ ਬੋਰਡ ਨਾਲ ਉਦੋਂ ਨੰਬਰ ਬਣਾਉਣ ਵਾਸਤੇ ਵੀ ਮੈਂ ਤਾਂ ਸਬਸਿਡੀ ਛੱਡਤੀ ਮੈਂ ਤਾਂ ਬਿੱਲ ਭਰਿਆ ਕਰੂੰਗਾ ਦਸੇ ਮੋਟਰਾਂ ਦਾ ਬਾਅਦ ਚ ਫਾਰਮ ਹੀ ਨਹੀਂ ਭਰਿਆ ਬਿੱਲ ਭਰਨ ਦੀ ਗੱਲ ਛੱਡੋ 4,36,500 ਰੁਪਇਆ ਸਾਲ ਦਾ ਕਹਿੰਦਾ ਮੈਂ ਭਰਿਆ ਕਰੂੰਗਾ ਪਰ ਨਹੀਂ ਭਰਿਆ ਇਹ ਆ ਤਾਂ ਆਿਆਂ ਦੇ ਕਰਦਾਰ ਨੇ ਕੀ ਕਰੋਗੇ ਤੁਸੀਂ ਭਈ ਗੱਲ ਨਹੀਂ ਬਾਤ ਨਹੀਂ ਕੋਈ ਕੰਮ ਤੜਕੀ ਉੱਠ ਕੇ ਗਾਲਾਂ ਕੱਢਣ ਲੱਗ ਜੰਨੇ ਹੋ ਕੋਈ ਚੱਜ ਦਾ ਕੰਮ ਕਰ ਲਓ ਜੇ ਕੋਈ ਕਰਦਾ ਉਹਨੂੰ ਕਰਨ ਨਹੀਂ ਦਿੰਦੇ ਕਿੰਨੀ ਵੀ ਪਾਰਟੀ ਆ ਮੈਂ ਤਾਂ ਹਜੇ ਮੈਨੂੰ ਤਾਂ ਲੱਗਦਾ ਉਹਨੂੰ ਵੀ ਨਹੀਂ ਪਤਾ ਹੋਣਾ ਕਿੰਨੀ ਵੀ ਪਾਰਟੀ ਆ ਇਹ ਇੱਕ ਵਾਰੀ ਸਾਡੇ ਨਾਲ ਫਿਰ ਆਪਦੀ ਵੀ ਬਣਾ ਲਈ ਸੀ ਇੱਕ